ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਵੱਡੀਆਂ ਤੇ ਕੁਝ ਅਹਿਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਬਿੱਟੂ ਜੀ।
ਜੀ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ, ਜਿੱਥੇ ਕੇਂਦਰ ਸਰਕਾਰ ਵੱਲੋਂ ਕੋਈ ਫਰਮਾਨ ਜਾਰੀ ਕੀਤੇ ਗਏ ਸੀ ਤਾਂ ਵਿਦਿਆਰਥੀਆਂ ਨੇ ਵਿਰੋਧ ਕੀਤਾ ਤੇ ਉਸ ਤੋਂ ਬਾਅਦ ਵੱਖ-ਵੱਖ ਜਥੇਬੰਦੀਆਂ ਵਿਦਿਆਰਥੀਆਂ ਦੇ ਨਾਲ ਆਈਆਂ। ਹਾਲਾਂਕਿ ਕੇਂਦਰ ਵੱਲੋਂ ਫੈਸਲਾ ਵਾਪਸ ਲੈ ਲਿਆ ਗਿਆ, ਪਰ ਅੱਜ ਕਾਲ ਦਿੱਤੀ ਗਈ ਸੀ ਭਾਰੇ ਇਕੱਠ ਦੀ। ਇਕੱਠ ਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਉੱਥੇ ਪਹੁੰਚੀਆਂ ਜੀ। ਤਾਂ ਕਿਸਾਨ ਜਦੋਂ ਮੋਹਾਲੀ ਦੇ ਵਿੱਚ ਐਂਟਰ ਹੋ ਰਹੇ ਚੰਡੀਗੜ੍ਹ ਜਾਣ ਨੂੰ ਤਾਂ ਹਰਿਆਣੇ ਦੀ ਪੁਲਿਸ ਵੱਲੋਂ ਰੋਕਿਆ ਗਿਆ। ਕਿ ਇਹ ਵੀ ਸਵਾਲ ਖੜਾ ਹੈ ਵੀ ਹਰਿਆਣੇ ਦੀ ਪੁਲਿਸ ਮੋਹਾਲੀ ਦੇ ਵਿੱਚ ਕਿੱਦਾਂ ਦਾਖਲ ਹੋ ਗਈ ਜੀ?
ਦੇਖੋ, ਇਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦੀਆਂ ਕੁਝ ਗੱਲਾਂ ਨੇ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਇੱਕ ਮੋਰਚਾ ਬਣਾਇਆ ਹੋਇਆ, ਯੂਨੀਵਰਸਿਟੀ ਬਚਾਓ ਮੋਰਚਾ
ਜੀ,
ਕਿਉਂਕਿ ਲੋਕ ਭਰੋਸਾ ਇਸ ਕਰਕੇ ਨਹੀਂ ਕਰਦੇ ਬਲਵਿੰਦਰ ਸਿੰਘ ਕਿ 3-4 ਦਿਨ ਪਹਿਲਾਂ ਇੱਕ ਨੋਟੀਫਿਕੇਸ਼ਨ ਕਰਤਾ ਕਿ ਜਿਹੜਾ ਨੋ ਹੈ ਅਸੀਂ ਇਹਨੂੰ ਆਦੇਸ਼ਾਂ ਨੂੰ ਰੱਦ ਕਰਦੇ ਹਾਂ। ਅਜੇ ਘੰਟਾ ਨਹੀਂ ਲੰਘਿਆ, ਉਸ ਤੋਂ ਬਾਅਦ ਫੇਰ ਆ ਗਿਆ। ਨਹੀਂ, ਇਹ ਤਾਂ ਉਵੇਂ ਜਿਵੇਂ ਰਹੇਗਾ, ਲਾਗੂ ਕਰਨ ਦੀ ਤਰੀਕ ਬਾਅਦ ਦੇ ਵਿੱਚ ਐਲਾਨਮੈਂਟ ਕਰ ਦਿਆਂਗੇ। ਇਹ ਕੀ ਹੈ? ਕਦੇ ਜਿਉਂ ਜਾ ਚਿੜੀਏ, ਕਦੇ ਮਰ ਜਾ ਚਿੜੀਏ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਉਹਨਾਂ ਦੀਆਂ ਕੁਝ ਅਹਿਮ ਮੰਗਾਂ ਨੇ, ਜਿਹਦੇ ਵਿੱਚ ਇਹ ਵੀ ਹੈ ਕਿ ਸੈਨੇਟ ਚੋਣਾਂ ਕਰਾਓ। ਉਹਨਾਂ ਨੇ ਪਹਿਲਾਂ ਤੋਂ ਐਲਾਨ ਕੀਤਾ ਹੋਇਆ ਸੀ ਕਿ 10 ਨਵੰਬਰ ਨੂੰ ਇੱਕ ਇਕੱਠ ਕਰਾਂਗੇ, ਉਹ ਇਕੱਠ ਦੇ ਵਿੱਚ ਅਗਲੇ ਫੈਸਲੇ ਲਏ ਜਾਣਗੇ। ਚੰਡੀਗੜ੍ਹ ਦੇ ਪ੍ਰਸ਼ਾਸਨ ਨੇ, ਯੂਨੀਵਰਸਿਟੀ ਪ੍ਰਸ਼ਾਸਨ ਨੇ ਤੇ ਹੋਰਾਂ ਨੇ ਮਿਲ ਕੇ ਇੱਕ ਫੈਸਲਾ ਕੀਤਾ ਕਿ 2-3 ਦਿਨ ਪਹਿਲਾਂ ਹੀ ਯੂਨੀਵਰਸਿਟੀ ਬੰਦ ਕਰਤੀ, ਹੋਸਟਲ ਖਾਲੀ ਕਰਾ ਲਏ, ਕਿਤੇ ਵਿਦਿਆਰਥੀ ਆ ਨਾ ਜਾਣ। ਮੇਰਾ ਖਿਆਲ ਇਹ ਭੁੱਲ ਗਏ, ਪੰਜਾਬੀ ਦੀ ਇੱਕ ਕਹਾਵਤ ਹੈ ਕਿ ਨਾਗ ਛੇੜ ਲਿਆ ਕਾਲਾ, ਮੰਤਰ ਯਾਦ ਨਹੀਂ।
ਤੁਸੀਂ ਵਿਦਿਆਰਥੀਆਂ ਦਾ ਕੰਮ ਹੁੰਦਾ ਪੜ੍ਹਨਾ, ਉਹਨਾਂ ਦੇ ਨਾਲ ਪੰਗਾ ਕਿਉਂ ਲੈਂਦੇ ਹੋ ਜਾ ਕੇ? ਪੰਜਾਬ ਯੂਨੀਵਰਸਿਟੀ 1882 ਦੀ ਬਣੀ ਹੋਈ ਹੈ ਔਰ ਜਿਹੜਾ ਨਾਦਰਸ਼ਾਹੀ ਫਰਮਾਨ ਸੁਣਾਏ ਗਏ ਉਹਦੇ ਤਹਿਤ ਕਿਸਾਨਾਂ ਦੀਆਂ ਜਥੇਬੰਦੀਆਂ, ਬਹੁਤ ਸਾਰੀਆਂ ਮੁਲਾਜ਼ਮ ਭਰਾਤਰੀ ਜਥੇਬੰਦੀਆਂ ਸਮੇਤ ਹੋਰਾਂ ਨੇ ਵੀ ਐਲਾਨ ਕਰਤਾ, ਅਸੀਂ ਵੀ ਕਿਸਾਨਾਂ ਦਾ ਸਾਥ ਦੇਵਾਂਗੇ। ਸਿੱਟਾ ਕੀ ਹੋਇਆ? ਅੱਜ ਇੱਕ ਪਾਸੇ ਵਿਦਿਆਰਥੀ ਥੋੜੇ ਬਹੁਤੇ ਅੜਿੱਕਿਆਂ ਤੋਂ ਬਾਅਦ ਯੂਨੀਵਰਸਿਟੀ ਵਿੱਚ ਦਾਖਲ ਹੋਣ ਵਿੱਚ ਸਫਲ ਹੋ ਗਏ, ਉਧਰੋਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਇਧਰੋਂ ਮੋਹਾਲੀ ਵਾਲੇ ਪਾਸਿਓਂ ਗੁਰਦੁਆਰਾ ਅੰਬ ਸਾਹਿਬ ਇਕੱਠੀਆਂ ਹੋਈਆਂ ਤੇ ਚੰਡੀਗੜ੍ਹ ਵੱਲ ਕੂਚ ਕਰਨ ਦਾ ਐਲਾਨ ਕੀਤਾ, ਖਾਸ ਕਰ ਭਾਰਤੀ ਕਿਸਾਨ ਯੂਨੀਅਨ, ਸੌਰੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਡੱਲੇਵਾਲ ਸਾਹਿਬ ਵਾਲਾ। ਇਹ ਤੋਂ ਇਲਾਵਾ ਤਕਰੀਬਨ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਵਿਦਿਆਰਥੀਆਂ ਦੇ ਹੱਕ 'ਚ ਆ ਗਈਆਂ ਤੇ ਪਤਾ ਲੱਗਿਆ ਕਿ ਜਿੱਥੇ ਵਿਦਿਆਰਥੀਆਂ ਨਾਲ ਚੰਡੀਗੜ੍ਹ ਪੁਲਿਸ ਦੀ ਖਿੱਚਧੂਹ ਹੋਈ, ਉੱਥੇ ਸੰਯੁਕਤ ਕਿਸਾਨ ਮੋਰਚੇ ਵਾਲੇ ਕਿਸਾਨਾਂ ਤੇ ਹੋਰਨਾਂ ਆਗੂਆਂ ਦੇ ਨਾਲ ਵੀ ਪੁਲਿਸ ਦੀ ਖਿੱਚਧੂਹ ਹੋਈ। ਪਰ ਪਤਾ ਇਹ ਲੱਗਿਆ ਕਿ ਕਹਿੰਦੇ ਹਰਿਆਣੇ ਦੀ ਪੁਲਿਸ ਵੀ ਨਾਲ ਹੋ ਗਈ ਸ਼ਾਮਲ। ਮੋਹਾਲੀ ਵਾਲੇ ਪਾਸੇ ਹਰਿਆਣੇ ਦਾ ਕੀ ਕੰਮ? ਜੇ ਪੰਚਕੂਲੇ ਵਾਲੇ ਪਾਸਿਓਂ ਮਣੀ ਮਾਜਰੇ ਦੇ ਰਸਤਿਓਂ ਕਿਸਾਨ ਚੰਡੀਗੜ੍ਹ ਦੇ ਵਿੱਚ ਦਾਖਲ ਹੁੰਦੇ ਤਾਂ ਸਮਝਿਆ ਜਾ ਸਕਦਾ ਸੀ ਕਿ ਉੱਥੇ ਹਰਿਆਣੇ ਦਾ ਏਰੀਆ ਪੈਂਦਾ, ਹਰਿਆਣੇ ਦੀ ਪੁਲਿਸ ਰੋਕ ਸਕਦੀ ਹੈ। ਪਰ ਕਹਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਦਿੱਤਾ ਅਸੀਂ ਚੋਣਾਂ ਕਰਾਵਾਂਗੇ, ਵਿਦਿਆਰਥੀ ਕਹਿੰਦੇ ਤੁਹਾਡੀਆਂ ਗੱਲਾਂ ਤੇ ਕੋਈ ਭਰੋਸਾ ਨਹੀਂ। ਕਿਸਾਨਾਂ ਨੂੰ ਵੀ ਹੱਥ ਲੱਗੇ ਵੇ ਹੈ। ਜਦੋਂ ਖੇਤੀ ਕਾਨੂੰਨ ਰੱਦ ਹੋਏ ਸੀ ਤੇ ਇਹਨਾਂ ਨੇ ਐਲਾਨ ਕੀਤਾ ਸੀ, ਕਿਸਾਨਾਂ ਨੇ ਜਵਾਬ ਦੇ ਦਿੱਤਾ ਸੀ ਕਿ ਭਾਈ ਸਾਹਿਬ ਇਦਾਂ ਨਹੀਂ, ਜਿਵੇਂ ਪਹਿਲਾਂ ਐਲਾਨ ਕੀਤੇ ਸੀ ਨਾ, ਲੋਕ ਸਭਾ 'ਚ ਖੜ੍ਹ ਕੇ ਐਲਾਨ ਕਰੋ ਤੇ ਨੋਟੀਫਿਕੇਸ਼ਨ ਜਾਰੀ ਕਰੋ। ਇਸੇ ਤਰ੍ਹਾਂ ਵਿਦਿਆਰਥੀਆਂ ਨੇ ਕਿਹਾ ਕਿ ਤੁਹਾਡੇ ਤੇ ਭਰੋਸਾ ਕੌਣ ਕਰੇ, ਤੁਸੀਂ ਬਕਾਇਦਾ ਤੌਰ ਦੇ ਉੱਤੇ ਲਿਖਤੀ ਨੋਟੀਫਿਕੇਸ਼ਨ ਕਰੋ, ਫਿਰ ਤੁਹਾਡੀ ਗੱਲ ਮੰਨੀ ਜਾ ਸਕਦੀ ਹੈ।
ਜੀ।
ਜੀ।
ਸੋ ਢਿੱਲੋਂ ਸਾਹਿਬ, ਜਿੱਦਾਂ ਕਿ ਕੇਂਦਰ ਲਗਾਤਾਰ ਫੈਸਲੇ ਸੁਣਾ ਤਾਂ ਦਿੰਦੀ ਹੈ, ਕਿਸਾਨਾਂ ਬਾਰੇ ਵੀ ਹੋ ਚੁੱਕਿਆ, ਜਦੋਂ ਕਿਸਾਨਾਂ ਨੂੰ ਵੀ ਫੈਸਲੇ ਸੁਣਾਏ ਗਏ ਸੀ ਤਾਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ ਤਾਂ ਫੈਸਲਾ ਵਾਪਸ ਲੈ ਗਿਆ। ਹੁਣ ਉਦਾਂ ਹੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੋਇਆ। ਕੀ ਗੱਲ ਕੇਂਦਰ ਸਰਕਾਰ ਅਜਿਹੇ ਫੈਸਲੇ ਲੈਂਦੀ ਕਿਉਂ ਜਿਹੜੇ ਵਾਪਸ ਲੈਣੇ ਪੈਣ ਜੀ?
ਇਸ ਤਰ੍ਹਾਂ ਦੇ ਵਿੱਚ ਨਾ ਬਲਵਿੰਦਰ, ਕਈ ਵਾਰ ਕਈ ਸਿਆਸੀ ਆਗੂਆਂ ਦੇ ਸਲਾਹਕਾਰ ਲੋੜ ਤੋਂ ਵੱਡੇ ਲੱਭ ਜਾਂਦੇ ਨੇ, ਜਿਨ੍ਹਾਂ ਨੂੰ ਪ੍ਰੈਕਟੀਕਲ ਤੌਰ ਦੇ ਉੱਤੇ ਪਤਾ ਨਹੀਂ ਹੁੰਦਾ, ਜ਼ਮੀਨੀ ਹਕੀਕਤਾਂ ਤੋਂ ਕੋਹਾਂ ਦੂਰ ਹੁੰਦੇ ਨੇ, ਤੇ ਫਿਰ ਜਦੋਂ ਫੈਸਲੇ ਲੈਣ ਲੱਗਦੇ ਆ, ਉਹਨਾਂ ਤੋਂ ਉਸ ਤਰ੍ਹਾਂ ਦੇ ਫੈਸਲੇ ਕਰਾ ਦਿੱਤੇ ਜਾਂਦੇ ਨੇ ਜਿਨ੍ਹਾਂ ਦਾ ਅਸਲੀਅਤ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਜੀ
ਜੇਕਰ ਆ ਜਿਹੜਾ ਕੁਝ ਹੁਣ ਵੀ ਤਾਂ ਸਰਕਾਰ ਨੇ ਕੀਤਾ ਨਾ, ਤੇ ਭਾਈ ਸਾਹਿਬ ਪਹਿਲਾਂ ਕਰ ਲੈਂਦੇ। ਪਹਿਲਾਂ ਤੁਹਾਨੂੰ ਕਿਹਨੇ ਕਿਹਾ ਕਿ ਇਹ ਨਾਦਰਸ਼ਾਹੀ ਫਰਮਾਨ ਜਾਰੀ ਕਰੋ, ਜਿਹੜੇ ਬਾਅਦ ਦੇ ਵਿੱਚ ਤੁਹਾਨੂੰ ਵਾਪਸ ਲੈਣੇ ਪੈਣ? ਸੋ ਤੁਸੀਂ ਕਹਿ ਸਕਦੇ ਹੋ ਇਹਨਾਂ ਮਾਮਲਿਆਂ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਬੜੇ ਅਹਿਮ ਮਾਮਲੇ ਨੇ। ਇਹਨਾਂ ਨੂੰ ਚਾਹੀਦਾ ਇਹ ਸੀ ਕਿ ਸਾਰੀਆਂ ਧਿਰਾਂ ਦੇ ਨਾਲ ਬੈਠਦੇ, ਬੈਠ ਕੇ ਗੱਲਬਾਤ ਕਰਦੇ, ਉਹਨਾਂ ਦੀ ਗੱਲ ਸੁਣੀ ਜਾਂਦੀ। ਹੁਣ ਵੀ ਤਾਂ ਵਾਪਸ ਲਏ ਨੇ, ਤੇ ਜੇ ਪਹਿਲਾਂ ਹੀ ਇਹ ਮਾਮਲੇ ਵਾਪਸ ਲੈ ਲਏ ਜਾਂਦੇ, ਇਹਨਾਂ ਨੂੰ ਲਾਗੂ ਹੀ ਨਾ ਕਰਦੇ, ਤਾਂ ਕਿੱਡਾ ਕੁ ਪਹਾੜ ਡਿੱਗ ਪਿਆ ਸੀ। ਸੋ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ, ਉਹਦੇ ਨਾਲ ਇਹਨਾਂ ਨੇ ਕੇਂਦਰ ਸਰਕਾਰ, ਖਾਸ ਕਰ ਕੇਂਦਰ ਦੇ ਉਚੇਰੀ ਸਿੱਖਿਆ ਮਹਿਕਮੇ ਦੀ ਵੀ ਇੱਕ ਕਿਸਮ ਦੇ ਨਾਲ ਇਹਨਾਂ ਨੇ ਬਹੁਤ ਬਦਨਾਮੀ ਕੀਤੀ। ਖੈਰ, ਹੁਣ ਜਦੋਂ ਇਹਨਾਂ ਨੇ ਫੈਸਲਾ ਲੈ ਹੀ ਲਿਆ, ਤੇ ਜਿਹੜੇ ਸਲਾਹਕਾਰ ਨੇ, ਅਸਲ ਦੇ ਵਿੱਚ ਉਹ ਸਲਾਹਕਾਰ ਨੇ ਜਿਹੜੇ, ਉਹਨਾਂ ਸਲਾਹਕਾਰਾਂ ਨੇ ਇਹ ਸਾਰਾ ਕੁਝ ਕੀਤਾ। ਬਿਹਤਰ ਇਹ ਹੈ ਕਿ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਤੁਸੀਂ ਵਿਦਿਆਰਥੀਆਂ ਦੇ ਨਾਲ ਬੈਠੋ। ਜੇ ਇਹ ਸੰਘਰਸ਼ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਅੱਜ ਕਿਸਾਨ ਜਥੇਬੰਦੀਆਂ ਜੁੜੀਆਂ ਨੇ, ਕਈ ਮੁਲਾਜ਼ਮਾਂ ਦੀਆਂ ਭਰਾਤਰੀ ਜਥੇਬੰਦੀਆਂ ਜੁੜੀਆਂ ਨੇ, ਰਾਜਸੀ ਪਾਰਟੀਆਂ ਵੀ ਬਹੁਤ ਸਾਰੀਆਂ ਇਸ ਮਾਮਲੇ ਦੇ ਵਿੱਚ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਨੇ ਤੇ ਕੱਲ੍ਹ ਹੋਰ ਆਗੂ ਵੀ ਨਾਲ ਹੋਣਗੇ, ਫਿਰ ਇਹਨਾਂ ਵਾਸਤੇ ਮੁਸ਼ਕਲ ਦੀ ਘੜੀ ਬਣ ਜਾਵੇਗੀ।
ਜੀ। ਸੋ ਨਾਲ ਗੱਲ ਕਰਾਂਗੇ ਜੀ MP ਅੰਮ੍ਰਿਤਪਾਲ ਸਿੰਘ ਉਹਨਾਂ ਦੀ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਉੱਤੇ NSA ਲੱਗਿਆ ਹੋਇਆ ਤੇ ਲਗਾਤਾਰ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਹੀ ਪਟੀਸ਼ਨਾਂ ਦਾਖਲ ਕੀਤੀਆਂ ਸੀ ਵੀ ਮੇਰੀ NSA ਟੁੱਟਣੀ ਚਾਹੀਦੀ ਹੈ। ਫਿਰ ਉਹਨਾਂ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਰੁਖ ਕੀਤਾ ਜਾਂਦਾ, ਸੁਪਰੀਮ ਕੋਰਟ ਦੇ ਵਿੱਚ ਦਾਖਲ ਕੀਤੀ ਜਾਂਦੀ ਹੈ, ਪਰ ਸੁਪਰੀਮ ਕੋਰਟ ਨੇ ਇਨਕਾਰ ਕਰਤਾ ਜੀ ਸੁਣਵਾਈ ਤੋਂ ਜੀ।
ਦੇਖੋ, ਇਹਨੂੰ ਇੰਟਰਪ੍ਰੀਟੇਸ਼ਨ ਕਰਨ ਦੀ ਗੱਲ ਹੁੰਦੀ ਆ ਵੱਖੋ ਵੱਖਰੀ। ਉਹਨਾਂ ਦੇ ਉੱਤੇ NSA ਲੱਗਿਆ ਹੈ। ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਸੰਵਿਧਾਨ ਦੀ ਸਹੁੰ ਚੱਕੀ ਹੈ, ਇੱਕ ਵਾਰ ਨਹੀਂ ਦੋ ਵਾਰ। ਉਹਨਾਂ ਨੇ ਆਪਣੀ NSA ਦੇ ਉੱਤੇ ਚੁਣੌਤੀ ਦਿੱਤੀ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਇਸ ਮਾਮਲੇ ਦੇ ਵਿੱਚ ਕੀ ਕਿਹਾ? ਉਹਨਾਂ ਨੇ ਸੰਬੰਧਿਤ ਹਾਈ ਕੋਰਟ ਨੂੰ ਹੁਕਮ ਕਰਤੇ ਹੈ ਕਿ ਤੁਸੀਂ ਇਸ ਮਾਮਲੇ ਦੇ ਵਿੱਚ, ਉਹਨਾਂ ਨੇ ਕਿਹਾ ਕਿ ਹਾਈ ਕੋਰਟ ਜਾਣ ਦੀ ਆਗਿਆ ਦਿੱਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ। ਨਾਲ ਉਹਨਾਂ ਨੇ ਇਹ ਗੱਲ ਕਹਿਤੀ ਹੈ ਕਿ ਅਸੀਂ ਹਾਈ ਕੋਰਟ ਨੂੰ ਹੁਕਮ ਦੇਵਾਂਗੇ ਕਿ ਉਹ ਇਸ ਮਾਮਲੇ ਦੀ ਸੁਣਵਾਈ ਕਰੇ। ਚਲੋ, ਜੇ ਹਾਈ ਕੋਰਟ ਦੇ ਵਿੱਚੋਂ ਕੋਈ ਫੈਸਲਾ ਮੰਨ ਲਓ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਵਿੱਚ ਜਾਂਦਾ ਹੈ, ਉਹਨਾਂ ਕੋਲੇ ਦੁਬਾਰਾ ਰਸਤਾ ਹੈਗਾ ਕਿ ਉਹ ਸੁਪਰੀਮ ਕੋਰਟ ਜਾ ਸਕਦੇ ਆ। ਬੜੀ ਹੈਰਾਨੀ ਹੁੰਦੀ ਹੈ, ਭਾਈ ਅੰਮ੍ਰਿਤਪਾਲ ਸਿੰਘ ਇੱਕ ਮੈਂਬਰ ਪਾਰਲੀਮੈਂਟ ਹੈ ਤੇ ਇੱਥੇ ਕਈ ਉਹੋ ਜਿਹੇ ਭੱਦਰ ਪੁਰਸ਼ ਵੀ ਨੇ ਜਿਨ੍ਹਾਂ ਨੂੰ ਪੈਰੋਲ ਪਤਾ ਨਹੀਂ ਕਿੰਨੇ ਕਿੰਨੇ ਵਾਰ ਮਿਲਦੀ ਜਾ ਰਹੀ ਹੈ। ਮੇਰਾ ਖਿਆਲ ਸਾਡੇ ਮਾਨਯੋਗ ਸੁਪਰੀਮ ਕੋਰਟ ਨੂੰ ਇਸ ਤਰ੍ਹਾਂ ਦੇ ਮਾਮਲਿਆਂ ਵਿੱਚ ਵੀ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ ਕਿ ਇੱਕ ਪਾਸੇ ਪੈਰੋਲ ਤੇ ਪੈਰੋਲ, ਦੂਜੇ ਪਾਸੇ ਇੱਕ ਤਕਰੀਬਨ ਤਕਰੀਬਨ 20-25 ਲੱਖ ਲੋਕਾਂ ਦਾ ਨੁਮਾਇੰਦਾ ਹੈ, ਭਾਈ ਅੰਮ੍ਰਿਤਪਾਲ ਸਿੰਘ, 9 ਹੋਣਗੀਆਂ ਵਿਧਾਨ ਸਭਾ ਦੀਆਂ ਸੀਟਾਂ ਉੱਥੇ, ਲਗਭਗ 20-22 ਲੱਖ ਦੇ ਕਰੀਬ ਉਹ ਨੁਮਾਇੰਦਗੀ ਕਰਦੇ ਆ। ਉਹਨਾਂ ਦੇ ਕੇਸ ਨੂੰ ਜਿਵੇਂ ਉਹਨਾਂ ਨੇ ਕਹਿਤਾ ਕਿ ਹਾਈ ਕੋਰਟ ਦੇ ਵਿੱਚ 6 ਹਫ਼ਤਿਆਂ ਦੇ ਵਿੱਚ ਸੁਣਵਾਈ ਹੋਵੇਗੀ, ਤੁਸੀਂ ਹਾਈ ਕੋਰਟ ਦੇ ਵਿੱਚ ਜਾਓ।
ਜੀ। ਸੋ ਨਾਲ ਹੀ ਗੱਲ ਕਰਾਂਗੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਜਿੱਥੇ ਅੱਜ ਸੁਣਵਾਈ ਹੋਈ ਸੀ ਢਿੱਲੋਂ ਸਾਹਿਬ, ਹੁਣ 26 ਨਵੰਬਰ ਨੂੰ ਉਹਨਾਂ ਦੇ ਮਾਮਲੇ ਨੂੰ ਲੈ ਕੇ ਸੁਣਵਾਈ ਹੋਵੇਗੀ ਜੀ।
ਦੇਖੋ, ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਵਿੱਚ ਮੋਹਾਲੀ ਦੀ ਅਦਾਲਤ ਵਿੱਚ ਇੱਕ ਅੱਜ ਕੇਸ ਦੀ ਸੁਣਵਾਈ ਸੀ। ਉਹਨਾਂ ਦੇ ਉੱਤੇ ਜਿਹੜੇ ਦੋਸ਼ ਨੇ ਉਹ ਤੈਅ ਕੀਤੇ ਜਾਣੇ ਸਨ। ਪਤਾ ਲੱਗਿਆ ਕਿ ਬਚਾਅ ਪੱਖ ਦਾ ਵਕੀਲ ਤੇ ਜਾਂਚ ਅਧਿਕਾਰੀ ਇਸ ਕੇਸ ਦੇ ਵਿੱਚ ਅਦਾਲਤ ਵਿੱਚ ਸ਼ਾਮਲ ਹੀ ਨਹੀਂ ਹੋਏ। ਨਾ ਬਚਾਅ ਪੱਖ ਦਾ ਅਧਿਕਾਰੀ ਆਇਆ, ਵਕੀਲ ਆਇਆ, ਨਾ ਜਾਂਚ ਕਰਨ ਵਾਲਾ ਅਧਿਕਾਰੀ ਆਇਆ। ਤੇ ਫਿਰ ਜਿਹੜੇ ਉਹਦੇ ਦੋਸ਼ ਕਿਵੇਂ ਤੈਅ ਹੋਣੇ ਸਨ? ਤਾਜ਼ਾ ਗੱਲਬਾਤ ਇਹ ਪਤਾ ਲੱਗੀ ਹੈ ਕਿ ਮਾਣਯੋਗ ਅਦਾਲਤ ਨੇ ਇਸ ਕੇਸ ਦੀ ਸੁਣਵਾਈ ਮੁਲਤਵੀ ਕਰਕੇ ਮੇਰਾ ਖਿਆਲ 26 ਨਵੰਬਰ ਤੇ ਪਾਤੀ ਹੈ। ਹੁਣ 26 ਨਵੰਬਰ ਵਾਲੇ ਦਿਨ ਜਾਂਚ ਅਧਿਕਾਰੀ ਆਉਣਗੇ, ਇਹਨਾਂ ਦੇ ਵਕੀਲ ਸਾਹਿਬਾਨ ਆਉਣਗੇ, ਉਦੋਂ ਮਾਨਯੋਗ ਅਦਾਲਤ ਕਿਹੜੇ ਸਿੱਟੇ ਤੇ ਪਹੁੰਚਦੀ ਹੈ, ਇਹ ਤਾਂ ਦੋਹੇ ਧਿਰਾਂ ਦੀਆਂ ਆਪਸ ਵਿੱਚ ਦੀ ਜਦੋਂ ਸੁਣਵਾਈਆਂ ਹੋਣਗੀਆਂ ਉਸ ਤੋਂ ਬਾਅਦ ਹੀ ਬਲਵਿੰਦਰ ਸਿੰਘ ਪਤਾ ਲੱਗੇਗਾ, ਬਾਕੀ ਸਮਾਂ ਦੱਸੇਗਾ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਪੰਜਾਬ 1995 ਫਿਲਮ ਰਿਲੀਜ਼ ਨੂੰ ਲੈ ਕੇ, ਜੋ ਕਿ ਪਰਮਜੀਤ ਖਾਲੜਾ ਵੱਲੋਂ ਖੁਲਾਸਾ ਕੀਤਾ ਗਿਆ ਕਿ ਜਿਹੜਾ ਬਾਦਲ ਧੜਾ ਉਹਨਾਂ ਵੱਲੋਂ ਚਿੱਠੀ ਲਿਖੀ ਗਈ ਸੀ ਸਕਰੀਨਿੰਗ ਕਮੇਟੀ ਨੂੰ ਜੀ।
ਦੇਖੋ, ਜਿਹੜਾ ਪਰਮਜੀਤ ਕੌਰ ਖਾਲੜਾ, ਧਰਮ ਪਤਨੀ ਸਰਦਾਰ ਜਸਵੰਤ ਸਿੰਘ ਖਾਲੜਾ, 1995 ਦੇ ਵਿੱਚ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਘਰੋਂ ਚੁੱਕ ਕੇ ਬਾਅਦ ਦੇ ਵਿੱਚ ਕਥਿਤ ਰੂਪ ਦੇ ਵਿੱਚ ਤਸ਼ੱਦਦ ਕਰਕੇ ਉਹਨਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਕਈ ਪੁਲਿਸ ਅਧਿਕਾਰੀਆਂ ਨੂੰ ਸਜ਼ਾ ਵੀ ਹੋਈ ਹੈ। ਉਦੋਂ ਸੀਬੀਆਈ ਦੀ ਅਦਾਲਤ ਪਟਿਆਲੇ ਹੁੰਦੀ ਸੀ।
ਇਹ ਮਾਮਲੇ ਦੇ ਵਿੱਚ ਇੱਕ ਫਿਲਮ ਬਣੀ ਹੈ ਜਿਹੜੀ ਕਿ 1995, ਇਹ ਜਿਹੜੀ ਫਿਲਮ ਹੈ ਇਹਦੇ ਬਾਰੇ ਬੜਾ ਕਲੀਅਰ ਹੈ। ਇਹ ਫਿਲਮ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਹੈ। ਪਿਛਲੇ 3-4 ਦਿਨਾਂ ਤੋਂ ਇਸ ਦਾ ਕਾਫੀ ਰੌਲਾ ਪੈ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਬੀਬੀ ਪਰਮਜੀਤ ਕੌਰ ਖਾਲੜਾ ਪਤਨੀ ਸਰਦਾਰ ਜਸਵੰਤ ਸਿੰਘ ਖਾਲੜਾ, ਕਿ ਜਿਹੜੀ ਸੈਂਸਰ ਬੋਰਡ ਹੈ, ਸਕਰੀਨਿੰਗ ਕਮੇਟੀ ਹੈ, ਉਹਨੂੰ ਕੋਈ ਚਿੱਠੀ ਲਿਖੀ ਗਈ ਹੈ। ਇਹ ਮਾਮਲਾ ਹੁਣ ਉਠਾਇਆ ਅਕਾਲੀ ਦਲ ਮੁੜ ਸੁਰਜੀਤ ਦੇ ਸਕੱਤਰ ਜਨਰਲ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ। ਉਹ ਕਹਿੰਦੇ ਕਿ ਇਸ ਮਾਮਲੇ ਦੇ ਵਿੱਚ ਬੀਬੀ ਖਾਲੜਾ ਦੇ ਖੁਲਾਸਿਆਂ ਨੇ ਹੈਰਾਨ ਕਰਤਾ। ਕੀ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਵੱਲੋਂ ਇਹ ਸੈਂਸਰ ਬੋਰਡ ਜਾਂ ਸਕਰੀਨਿੰਗ ਕਮੇਟੀ ਨੂੰ ਚਿੱਠੀ ਲਿਖੀ ਹੈ, ਜਿਹਦੇ ਵਿੱਚ ਇਹ ਫਿਲਮ ਨੂੰ ਰੁਕਵਾਉਣ ਲਈ ਆਖਿਆ ਗਿਆ ਹੈ। ਮੈਂ ਵੱਖ-ਵੱਖ ਮਾਧਿਅਮਾਂ ਤੇ ਇਹਦੇ ਬਾਰੇ ਕੁਝ ਆਗੂ ਜਿਹੜੇ ਬਾਦਲ ਧੜੇ ਨਾਲ ਸੰਬੰਧਿਤ ਨੇ ਦੱਸੇ ਜਾਂਦੇ, ਉਹਨਾਂ ਨੇ ਇਹਦਾ ਖੰਡਨ ਕਰਨ ਦਾ ਵੀ ਯਤਨ ਕੀਤਾ ਹੈ, ਪਰ ਇਹਦੇ ਬਾਰੇ ਜਿਹੜਾ ਅਕਾਲੀ ਦਲ ਦੇ ਅਧਿਕਾਰਤ ਜਾਂ ਤਾਂ ਉਹਨਾਂ ਦੀ ਕਾਨੂੰਨੀ ਟੀਮ ਹੈ ਜਿਹੜੀ, ਉਹ ਇਹਦੇ ਬਾਰੇ ਦੱਸੇ, ਜਾਂ ਪਾਰਟੀ ਪ੍ਰਧਾਨ ਨੂੰ ਇਸ ਮਾਮਲੇ ਦੇ ਵਿੱਚ ਸਪਸ਼ਟ ਕਰਨਾ ਚਾਹੀਦਾ ਹੈ। ਇਲਜ਼ਾਮ ਬਹੁਤ ਵੱਡੇ ਨੇ, ਪਰ ਉਹਨਾਂ ਦੇ ਆਗੂ ਇਹ ਗੱਲ ਕਹਿੰਦੇ ਨੇ ਕਿ ਸਾਡੇ ਆਗੂ ਇਸ ਤਰ੍ਹਾਂ ਦੀ ਗੱਲ ਕਰਨ ਸੋਚਿਆ ਵੀ ਨਹੀਂ ਜਾ ਸਕਦਾ। ਫਿਰ ਇਹ ਮਾਮਲਾ ਉੱਠਿਆ ਕਿਵੇਂ ਹੈ? ਜੇ ਹੁਣ ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਨੇ ਕਿ ਜੇ ਚਿੱਠੀ ਲਿਖੀ ਗਈ ਹੈ ਤਾਂ ਉਹ ਚਿੱਠੀ ਦਾ ਮਜ਼ਮੂਨ ਕਿਤੇ ਨਾ ਕਿਤੇ ਹੋਵੇਗਾ। ਉਹ ਚਿੱਠੀ ਡਾਕ ਰਾਹੀਂ ਗਈ ਹੈ, ਈਮੇਲ ਗਈ ਹੈ ਜਾਂ ਹੋਰ, ਸਾਨੂੰ ਨਹੀਂ ਪਤਾ ਕਿ ਚਿੱਠੀ ਲਿਖੀ ਹੈ ਜਾਂ ਨਹੀਂ ਲਿਖੀ। ਜਦੋਂ ਇਹ ਮਾਮਲਾ ਉੱਠ ਖੜਿਆ, ਇਹਦੇ ਵਿੱਚ ਦੋਸ਼ ਅਕਾਲੀ ਦਲ ਬਾਦਲ ਤੇ ਲੱਗ ਗਏ, ਤਾਂ ਫਿਰ ਇਹਦੀ ਬਕਾਇਦਾ ਤੌਰ ਦੇ ਉੱਤੇ ਨਿਰਪੱਖਤਾ ਨਾਲ ਪੂਰੀ ਪੜਤਾਲ ਕਰਾਈ ਜਾਣੀ ਚਾਹੀਦੀ ਹੈ। ਘੱਟੋ ਘੱਟ ਪਤਾ ਲੱਗੇ ਇਹਦੀ ਅਸਲੀਅਤ ਕੀ ਹੈ, ਕਿਹਨੇ ਲਿਖੀ ਹੈ, ਕੌਣ ਜ਼ਿੰਮੇਵਾਰ ਹੈ। ਤੇ ਇਹ ਚਿੱਠੀ ਲਿਖ ਕੇ ਇੱਕ ਕਿਸਮ ਦੇ ਨਾਲ ਉਹਨਾਂ ਨੇ ਅਕਾਲੀ ਦਲ, ਵਡਾਲਾ ਸਾਹਿਬ ਹੋਰੇ ਜਿਵੇਂ ਦੱਸ ਰਹੇ ਨੇ, ਉਹਨਾਂ ਨੇ ਅਕਾਲੀ ਦਲ ਬਾਦਲ ਨੂੰ ਘੇਰਨ ਦਾ ਬਹੁਤ ਵੱਡਾ ਯਤਨ ਕੀਤਾ ਹੈ।
ਜੀ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਫਿਰੋਜ਼ਪੁਰ ਦੇ ਵਿੱਚ ਨਸ਼ਾ ਤਸਕਰ ਨੂੰ ਫੜਨ ਦੇ ਵਾਸਤੇ ਪੁਲਿਸ ਗਈ ਸੀ ਤਾਂ ਨਸ਼ਾ ਤਸਕਰ ਵੱਲੋਂ ਗੋਲੀ ਚਲਾਈ ਗਈ ਤਾਂ ਇੱਕ ASI ਜ਼ਖਮੀ ਹੋ ਗਿਆ ਜੀ।
ਹਾਂ, ਇਸ ਮਾਮਲੇ ਦੇ ਵਿੱਚ ਪਤਾ ਲੱਗਿਆ ਕਿ ਪੁਲਿਸ ਉੱਥੇ ਨਸ਼ਾ ਤਸਕਰ ਦੇ ਘਰ ਗਈ ਸੀ ਤਾਂ ਉੱਥੇ ਕਦੇ ਉਹਨੇ ਗੋਲੀ ਚਲਾਤੀ, ਜਿਹੜਾ ਇਹਦੇ ਨਾਲ ਵਿੱਚ ਡਿਊਟੀ ਤੇ ਤਾਇਨਾਤ ਇੱਕ ASI ਦੇ ਜ਼ਖਮੀ ਕਰ ਦਿੱਤਾ ਗਿਆ, ਜਿਹਨੂੰ ਦੱਸਿਆ ਜਾ ਰਿਹਾ ਕਿ ਹਸਪਤਾਲ ਦਾਖਲ ਕਰਾਉਣ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਔਰ ਇਹਦੀ ਬਕਾਇਦਾ ਤੌਰ ਦੇ ਉੱਤੇ ਪੜਤਾਲ ਕੀਤੀ ਜਾ ਰਹੀ ਹੈ।
ਜੀ ਸੋ ਗੱਲ ਕਰਾਂਗੇ ਜੀ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਹੋਣਾਂ ਦੀ, ਜੋ ਕਿ ਲਗਾਤਾਰ ਕਿਸੇ ਨਾ ਕਿਸੇ ਮਾਮਲੇ ਨੂੰ ਲੈ ਕੇ ਉਲਝਦੇ ਹੋਏ ਨਜ਼ਰ ਆਏ ਨੇ। ਤਾਂ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਵਿਰੋਧ ਕਰਦੇ ਨੇ ਉਹਨਾਂ ਦਾ, ਤਾਂ ਉਹਨਾਂ ਵੱਲੋਂ ਵੀ ਸੁਖਬੀਰ ਬਾਦਲ ਦੀ ਇੱਕ ਪੁਰਾਣੀ ਫੋਟੋ ਹੋਲੀ ਖੇਡਦੇ ਦੀ ਜਨਤਕ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਜੇਕਰ ਬੇਅਦਬੀ ਹੈ ਤਾਂ ਆਹ ਕੀ ਹੈ ਜੀ?
ਦੇਖੋ, ਜਿਹੜੇ ਰਾਜਸੀ ਆਗੂ ਆ ਨਾ, ਇਹ ਕਸਰ ਕੁਸਰ ਤਾਂ ਕੋਈ ਛੱਡਦੇ ਨਹੀਂ ਇੱਕ ਦੂਜੇ ਦੀ। ਜਿਹੜੀ ਗੱਲ ਉਹ ਬਹੁਤ ਪੁਰਾਣੀ ਹੈ। ਸੁਖਬੀਰ ਸਿੰਘ ਬਾਦਲ ਆਪਣੇ ਬੱਚਿਆਂ ਜਾਂ ਹੋਰਾਂ ਦੇ ਨਾਲ, ਹੋ ਸਕਦਾ ਉਹਨਾਂ ਦੀ ਪੁਲਿਸ ਵਗੈਰਾ ਸਟਾਫ ਦੇ ਮੈਂਬਰ ਵਗੈਰਾ ਹੋਣ। ਇਹ ਤਸਵੀਰ ਬਹੁਤ ਪਹਿਲਾਂ, ਕਈ ਸਾਲ ਪਹਿਲਾਂ ਨਸ਼ਰ ਹੋਈ ਸੀ। ਇਸ ਤੋਂ ਇਲਾਵਾ ਕਹਿੰਦੇ ਆ ਕਿ ਕਾਂਗਰਸ ਨੇ ਲਗਭਗ ਪੌਣੀ ਦਰਜਨ ਦੇ ਕਰੀਬ ਸਵਾਲ ਪੁੱਛੇ ਨੇ ਅਕਾਲੀ ਦਲ ਬਾਦਲ ਤੋਂ, ਜਿਹਦੇ ਵਿੱਚ ਸਾਬਕਾ DGP Sumedh Saini, ਉਹ ਕਿਹਨੇ ਲਾਇਆ ਸੀ ਜੀ?
ਇਹ ਵੀ ਪੁੱਛਿਆ ਗਿਆ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੱਢ ਕੇ ਗੱਲ ਮੰਨੇ, ਦਿਨ 20 ਨਹੀਂ ਲੰਘੇ, ਤੁਸੀਂ ਮੁਕਤਸਰ ਦੇ ਇੱਕ ਨਿੱਜੀ ਸਮਾਗਮ ਦੇ ਵਿੱਚ ਸ਼ਾਮਲ ਹੋ ਕੇ ਇਹ ਤੋਂ ਪੱਲਾ ਝਾੜਤਾ ਕਿ ਮੈਂ ਤਾਂ ਕੀਤਾ ਹੀ ਕੱਖ ਨਹੀਂ, ਅਸੀਂ ਤਾਂ ਊਂ ਹੀ ਮਾਫੀ ਮੰਗੇ ਆਏ। ਇਸ ਤੋਂ ਇਲਾਵਾ ਜਿਹੜੇ ਨੌਜਵਾਨਾਂ ਦੇ ਕਤਲ ਹੋਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਦੋ ਸਿੰਘ ਗੋਲੀ ਨਾਲ ਸ਼ਹੀਦ ਹੋਏ, ਉਹ ਸਾਰਾ ਮਾਮਲਾ ਲੈ ਕੇ ਇਹਨਾਂ ਤੋਂ ਸਵਾਲ ਪੁੱਛੇ ਗਏ ਨੇ, ਜਿਹੜੇ ਕਿ ਮੀਡੀਆ ਦੇ ਉੱਤੇ ਬਹੁਤ ਵੱਡੀ ਪੱਧਰ ਤੇ ਚੱਲ ਰਹੇ ਨੇ। ਇਹ ਕੋਈ ਨਵੇਂ ਨਹੀਂ, ਪੁਰਾਣੇ ਨੇ ਸਾਰੇ ਦੇ ਸਾਰੇ। ਇਹ ਰਾਜਸੀ ਆਗੂ, ਮੈਂ ਜਿਵੇਂ ਪਹਿਲਾਂ ਕਿਹਾ ਕਿ ਕੋਈ ਕਸਰ ਨਹੀਂ ਛੱਡਦੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਤੇ। ਤਾਂ ਹੁਣ ਜਿਹੜੇ ਇਸ ਉਹਨਾਂ ਨੇ ਅਕਾਲੀ ਦਲ ਵਾਲਿਆਂ ਨੇ, ਉਹਨਾਂ ਨੇ ਰਾਜੇ ਵੜਿੰਗ ਦੇ ਉੱਤੇ ਸਵਾਲ ਚੱਕ ਤੇ, ਉਹਨਾਂ ਨੇ ਉਹਦੇ ਤੇ ਚੱਕ ਤੇ, ਇਹਦੇ ਉੱਤੇ ਜਾ ਕੇ ਸਿੱਟਾ ਕੀ ਨਿਕਲੂਗਾ ਕੁਝ ਨਹੀਂ ਕਹਿ ਸਕਦੇ। ਪਰ ਫਿਰ ਵੀ ਰਾਜਸੀ ਆਗੂਆਂ ਨੂੰ ਕੋਈ ਨਾ ਕੋਈ ਵਿਧੀ ਵਿਧਾਨ ਰੱਖਣਾ ਚਾਹੀਦਾ ਹੈ ਔਰ ਦਾਇਰੇ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਪਰ ਜਦੋਂ ਨਹੀਂ ਹਟਦੇ ਤਾਂ ਸਾਰੇ ਹੀ ਪਾਰਟੀਆਂ ਦੇ ਵਿੱਚ ਆ ਗਿਆ ਕਿ ਇੱਕ ਦੂਜੇ ਨੂੰ ਨੀਵਾਂ ਕਿਵੇਂ ਦਿਖਾਉਣਾ ਹੈ। ਤੇ ਕਈ ਚੀਜ਼ਾਂ ਉਹ ਨੇ ਜਿਹੜੀਆਂ ਅਜੇ ਤੱਕ ਅਣਸੁਲਝੀਆਂ ਨੇ, ਉਹਨਾਂ ਦੇ ਜਵਾਬ ਸੰਬੰਧਿਤ ਧਿਰਾਂ ਵੱਲੋਂ ਦਿੱਤੇ ਵੀ ਨਹੀਂ ਜਾ ਰਹੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ। ਤੁਸੀਂ ਢਿੱਲੋਂ ਸਾਹਿਬ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।